ਤੂੰ ਮਾੜਾ ਮੇਰੇ ਹਿਸਾਬ ਨਾਲ ਗੱਲ ਕਰ, ਮੈਂ ਤੇਰੇ ਪਿੰਡ ਦੇ ਬੰਦੇ ਕਰਕੇ ਖੜ ਗਿਆ। ਮੇਰੀ ਗੱਲ ਸੁਣ ਲੈ।
ਮੇਰੀ ਗੱਲ ਸੁਣ ਲੈ, ਕੈਮਰਾ ਚੱਲ ਰਿਹਾ, ਤੂੰ ਦੱਸ ਦੇ ਕਿਹੜਾ ਪੁੰਨ ਦਾ ਕੰਮ ਹੁੰਦਾ?
ਪੁੰਨ ਦਾ ਕੰਮ ਕਿੰਨੇ ਪੁੰਨ ਦੇ ਕੰਮ ਕਰਦਾ? ਖੂਨਦਾਨ ਕੈਂਪ ਬਾਬਾ ਜੀ ਲਾਉਂਦੇ ਨੇ।
ਹਾਂ।
ਠੀਕ ਹੈ, ਬੱਚਿਆਂ ਨੂੰ ਪੜ੍ਹਾਈਆਂ ਮੁਫਤ ਬਾਬਾ ਜੀ ਉਹ ਕਰਦੇ ਨੇ, ਦਵਾਉਂਦੇ ਨੇ ਉੱਥੇ।
ਅੱਛਾ।
ਰਾਤ ਨੂੰ ਭਿਖਾਰੀਆਂ ਨੂੰ ਪਤਾ ਨਹੀਂ ਲੱਗਦਾ ਕਦੋਂ ਉੱਤੇ ਕੰਬਲ ਪੈ ਗਏ, ਫੁੱਟਬਾਲ ਤੇ ਪਏ।
ਜਿਹੜੇ ਕੰਬਲ ਆਉਂਦੇ ਨੇ ਮੇਰੇ ਸਾਲੇ ਤੁਹਾਡੀਆਂ ਜੇਬਾਂ 'ਚ ਜਾਂਦੇ ਨੇ ਪੈਸੇ ਉਹ।
ਸਾਡੇ ਕੋਲੇ ਆਉਂਦੇ ਦਿੰਦਾ ਵੀ ਉਹੀ ਹੈ, ਬਾਬਾ ਜੀ ਦੀ ਕਿਰਪਾ ਨਾਲ ਹੀ ਬਾਈ ਹਿਸਾਬ ਨਾਲ ਗੱਲ ਕਰ, ਮੈਂ ਹੁਣ ਲਾ ਕੇ ਹੁਣ ਸਿੱਟ ਦੂੰਗਾ ਆਪਦਾ।
ਵੀ ਜੇਬਾਂ 'ਚ ਜਾਂਦੇ ਨੇ। ਦਿੰਦਾ ਉਹ ਤੁਹਾਨੂੰ। ਸ਼ਾਇਦ ਕੋਈ ਛੱਡਦੇ ਆ। ਪਹਿਲਾਂ ਤਾਂ ਇਹ ਦੱਸ ਵੀ ਯਾਰ, ਤੂੰ ਆਹ ਜਿਹੜੀ ਪਿੱਛੋਂ ਬਾਂਹ ਜੀ ਫੜਦਾ ਹੈ, ਆ ਦਿਖਾ ਦਈਏ ਆਪਾਂ ਲੋਕਾਂ ਨੂੰ। ਇਹ ਬਾਂਹ ਜੀ ਤੂੰ ਕਿਵੇਂ ਫੜੀ ਰੱਖਦਾ? ਮੇਰੇ ਤੋਂ ਨਹੀਂ ਫੜੀ ਜਾਂਦੀ, ਮੈਂ ਫੜ ਕੇ ਥੱਕ ਜਾਣਾ।
ਇਹ ਮੈਂ ਥੋੜੀ ਫੜੀ ਹੋਈ ਆ ਬਾਂਹ।
ਹਾਂ,
ਇਹ ਤਾਂ ਸੱਚੇ ਸਤਿਗੁਰ ਨਿਰਾਲੇ ਬਾਬੇ ਨੇ ਫੜੀ ਹੋਈ ਹੈ, ਉਹਨੇ ਫੜੀ ਹੋਈ ਆ ਬਾਂਹ ਸਾਡੀ, ਸਾਨੂੰ ਕੀ ਲੋੜ ਆ ਬਾਂਹ ਫੜਨ ਦੀ? ਅਸੀਂ ਕਿਸੇ ਤੇ ਆਸ ਨਹੀਂ ਰੱਖਦੇ, ਅਸੀਂ ਤਾਂ ਸੱਚੇ ਸਤਿਗੁਰ ਨਿਰਾਲੇ ਬਾਬੇ ਤੇ ਆਸ ਰੱਖਦੇ ਹਾਂ।
ਅੱਛਾ।
ਹਾਂ, ਉਹੀ ਹੈ ਦਾਣੇ ਦੇਣ ਵਾਲਾ। ਇਹਨੂੰ ਚੱਕਿਓ ਨਾ, ਚਾਦਰੇ ਥੱਲੋਂ ਕੇਲਾ ਕੱਢ ਲਿਆ ਕਰੋ, ਸੰਗਤ ਨੂੰ ਦੇ ਦਿਆ ਕਰੋ।
ਹਾਂ,
ਕਹਿੰਦੇ ਥੁੜੂਗਾ ਨਹੀਂ, ਪ੍ਰਸ਼ਾਦ ਨਹੀਂ ਥੁੜੂਗਾ। ਉਹੀ ਗੱਲ, ਲੱਖਾਂ ਬੰਦਾ ਰਜਾਤਾ, ਲੱਖਾਂ ਬੰਦਾ ਰਜਾਤਾ।
ਚਾਦਰ ਚ ਕੇਲਾ ਕੱਢ ਕੇ ਦਿੰਦਾ ਰਿਹਾ।
ਹਾਂ, ਉਦੋਂ ਬਾਅਦ ਜਦੋਂ ਚਾਦਰਾ ਦੁਬਾਰੇ ਚੱਕਿਆ ਮੈਂ, ਦੋ ਟੋਕਰੇ ਕੇਲਿਆਂ ਦੇ ਭਰੇ ਭਰਾਏ ਉਵੇਂ ਪਏ। ਹਾਂ, ਮੈਂ ਤੇ ਨਿਰਾਲਾ, ਹਾਂ ਹਾਂ, ਮੈਂ ਤੇ ਨਿਰਾਲਾ ਨੇਚਰ ਦੇ ਆ ਡਿੱਟੋ ਜਿਹੇ, ਆਪਾਂ ਤੜਕੇ ਲੜਕੇ ਆਥਣੇ ਇੱਕੋ ਜੇ, ਆਪਾਂ ਤੜਕੇ ਲੜਕੇ ਆਥਣੇ ਇੱਕੋ ਜੇ। ਬਹੁਤ ਹੁੰਦੇ ਨੇ ਉਹ ਵੀ। ਉਹ ਕਿੰਨਾ ਦਾ ਚੱਲਿਆ ਆਹੋ, ਕੋਈ ਕੀਲ ਸਪੇਰਾ ਲੈ ਜੂਗਾ ਭੈਣ ਨਾਗ ਸਾਂਭ ਲੈ ਜ਼ੁਲਫਾਂ ਦੇ ਕੋਈ ਕੀਲ।
ਕਿਉਂ ਤੁਸੀਂ ਫੱਦੂ ਬਣਾਈ ਜਾਂਦੇ ਲੋਕਾਂ ਨੂੰ ਭਲਾ?
ਕਿਉਂ, ਅਸੀਂ ਕਾਹਦਾ ਫੁੱਦੂ ਬਣਾਉਂਦੇ?
ਇਹ ਗਾਣੇ ਤੇਰੇ ਨਿਰਾਲੇ ਬਾਬੇ ਦਾ? ਇਹ
ਨਿਰਾਲੇ ਬਾਬੇ ਦਾ ਹੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਪਰ ਇੱਕ ਸਵਾਲ ਦੇ ਉੱਤੇ। ਪਰ ਅੱਜ ਸਵਾਲ ਇੱਕ ਨਹੀਂ ਹੈਗਾ, ਬਹੁਤ ਸਾਰੇ ਸਵਾਲ ਨੇ, ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ ਆਪਾਂ। ਜਿਹੜੇ ਬੰਦੇ ਨੂੰ ਤੁਹਾਨੂੰ ਮਿਲਿਆਉਂਗਾ ਅੱਜ ਮੈਂ, ਕੋਈ ਉਹ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈਗਾ ਬੰਦਾ ਵੀ ਮੈਂ ਨਾਂ ਲੈ ਕੇ ਦੱਸੂਗਾ ਜਾਂ ਤੁਹਾਨੂੰ ਦਿਖਾਊਂਗਾ ਮੈਂ। ਤੁਸੀਂ ਅਕਸਰ ਮੋਬਾਈਲਾਂ ਦੇ ਉੱਤੇ, ਟੈਲੀਵਿਜ਼ਨ ਉੱਪਰ ਨੇ ਬਹੁਤ ਵੱਧ ਦੇਖਿਆ ਹੋਇਆ ਉਹ। ਆਓ ਤੁਹਾਨੂੰ ਮਿਲਿਆਉਣੇ ਆ ਘੈਂਟ ਬੰਦੇ ਨਾਲ। ਬੱਗੜ ਜੀ।
ਕਿਵੇਂ ਆ ਬਾਈ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ?
ਠੀਕ ਹੈ, ਤੂੰ ਉਰੇ ਰਹਿਣਾ ਹੈਗਾ?
ਮੈਂ ਗੱਲਾਂ ਬਾਤਾਂ ਮੈਂ ਲਾ ਲਾਂ ਤੇਰੇ।
ਇਹ ਕਾਹਦੇ ਵਾਸਤੇ?
ਇਹ ਆਪਾਂ ਗੱਲਾਂ ਬਾਤਾਂ ਕਰਾਂਗੇ ਵੀ ਜਿਹੜੇ ਦਰਸ਼ਕਾਂ ਨੂੰ ਗੱਲਾਂ ਐ ਕਲੀਅਰ ਕਲੀਅਰ ਸੁਣਜਣ, ਇਧਰੋਂ ਹਾਰਨ ਹੂਰਨ ਦੀ ਆਵਾਜ਼ ਨਾ ਆਵੇ। ਪਹਿਲਾਂ ਤਾਂ ਇਹ ਦੱਸ ਵੀ ਤੂੰ ਚੰਡੀਗੜ੍ਹ 'ਚ ਕਿਵੇਂ ਕਰਦਾ ਫਿਰਦਾ ਅੱਜ?
ਬਾਈ ਮੈਂ ਤਾਂ ਨਾ ਕੋਈ ਮੂਰਖ ਬਣਾ ਗਿਆ ਬੰਦਾ। ਕੱਲ ਡੇਰੇ ਚੋਂ ਫੋਨ ਆਇਆ ਸੀ ਨਿਰਾਲੇ ਬਾਬੇ ਦੇ ਚੋਂ, ਕਹਿੰਦੇ ਵੀ ਕੱਲ ਨੂੰ ਸਤਸੰਗ ਹੈਗੀ ਚੰਡੀਗੜ੍ਹ, ਕਹਿੰਦੇ ਵੀ ਪ੍ਰਧਾਨਾਂ ਨੇ ਪਹੁੰਚਣਾ ਸਾਰਿਆਂ ਨੇ।
ਹਾਂ।
ਮੈਂ ਬਲਾਕ ਪ੍ਰਧਾਨ ਆ, ਤੈਨੂੰ ਪਤਾ ਡੇਰੇ ਦਾ। ਮੈਂ ਕੱਲ ਮੁੰਡੇ ਲਵੇ ਗੱਲ ਛੇੜ ਬੈਠਿਆ ਮੇਦਿਆ ਸੀ ਬੁੱਧੂ ਕੋਲੇ, ਮਹਾ ਯਾਰ ਆਪਾਂ ਉੱਥੇ ਜਾਣਾ। ਕਹਿੰਦਾ ਬਾਈ ਬਾਗ ਚੱਲਾਂਗੇ, ਕਹਿੰਦਾ 2500 ਦਾ ਤੇਲ ਖਾਊ ਗੱਡੀ, ਤੂੰ ਪਵਾ ਦੀ। ਮੈਂ 2500 ਦਾ ਤੇਲ ਵੀ ਪਵਾਇਆ, ਰਾਹ 'ਚ ਢਾਬੇ ਢੂਬੇ ਤੇ ਖਵਾ ਕੇ ਵੀ ਲਿਆਇਆ।
ਇੱਥੇ ਗੱਡੀ ਲਾਤੀ, ਇੱਥੇ ਨੰਗੀਆਂ ਜਿਹੀਆਂ ਲੱਤਾਂ ਵਾਲੀ ਇੱਕ ਭੈਣ ਆਈ ਸਕੂਟਰੀ ਤੇ, ਉਹ ਚੜਾ ਕੇ ਉਹ ਬਹੁਤ ਬੀਟ ਗਈ।
ਹਾਂ ਹਾਂ,
ਮੈਂ ਤਾਂ ਬੋਲ ਮਾਰਦੀ ਰਹਿ ਗਿਆ, ਮੈਂ ਕਿਹਾ ਬੁੱਧੂ ਓਏ ਬੁੱਧੂ ਓਏ, ਮੈਂ ਕਿਹਾ ਭੈਣੇ ਭੈਣੇ, ਦੋਵਾਂ ਚੋਂ ਮੇਰੇ ਤਾਂ ਕਿਸੇ ਨੇ ਨਹੀਂ ਸੁਣੀ। ਉਹ ਗਏ ਦੋਏ, ਗੱਡੀ ਆ ਖੜੀ ਆ, ਮੈਂ ਸਿਰ 'ਚ ਮਾਰਨੀ ਆ ਗੱਡੀ, ਮੈਨੂੰ ਤਾਂ ਜਦੋਂ ਆਉਂਦੀ ਨਹੀਂ ਹੈਗੀ।
ਹੁਣ ਉਹ ਘੰਟੇ ਤੋਂ ਘੰਟੇ ਤੱਕ ਆਉਣਗੇ, ਆਪਾਂ ਇੰਨੇ ਕਰਦੇ ਹਾਂ ਗੱਲਾਂ ਬਾਤਾਂ।
ਅੱਧੇ ਘੰਟੇ ਹੁੰਦਾ ਸਤਸੰਗ ਆ ਬਾਈ, ਅੱਧੇ ਘੰਟੇ ਹੁੰਦਾ ਸਤਸੰਗ ਹੈਗੀ।
ਹੈਂ, ਕੋਈ ਨਾ ਸੱਚ ਮੈਂ ਛੱਡਣ ਤੈਨੂੰ,
ਨਿਰਾਲਾ ਬਾਬਾ ਆਊਗਾ ਹੈਲੀਕਾਪਟਰ ਤੇ ਉੱਥੇ,
ਮੈਂ ਛੱਡਣ ਸਤਸੰਗ ਚ।
ਤੈਨੂੰ ਪਤਾ ਵੀ ਕਿੱਥੇ ਹੈ।
ਤੂੰ ਦੱਸ ਕਿੱਥੇ ਜਾਣਾ, ਮੈਂ ਉੱਥੇ ਛੱਡਣਾ।
ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਤਾਂ ਹੀ ਤਾਂ ਉਹ ਮੂਰਖ ਬਣਾ ਗਿਆ।
ਅੱਛਾ,
ਮੈਨੂੰ ਕਹਿੰਦਾ ਉਰੇ ਸਤਸੰਗ ਲੈ, ਉਰੇ ਸਤਸੰਗ ਕਿੱਥੋਂ ਹੋ ਜੂ ਭਲਾ, ਉਰੇ ਐ ਕਲੀ ਨਾ ਪਾਈ ਪਈ ਹੁੰਦੀ, ਸਾਰੇ ਪਾਸੇ ਟੈਂਟ ਹੁੰਦਾ।
ਹਾਂ, ਅੱਛਾ
ਹੋਰ ਹੁਣ ਤਾਂ ਇੱਥੇ ਦੁਕਾਨਾਂ ਲੱਗੀਆਂ ਪਈਆਂ ਹੁੰਦੀਆਂ ਪ੍ਰਸ਼ਾਦ ਦੀਆਂ।
ਯਾਰ, ਮੇਰੇ ਇੱਕ ਦੋ ਸਵਾਲ ਦੇ ਨੇ ਯਾਰ, ਮੇਰੇ ਅੰਦਰ ਉਬਲਾ ਚੁੱਬਲੀ ਲੱਗੀ ਪਈ ਯਾਰ, ਮੈਨੂੰ ਸਵਾਲਾਂ ਜਵਾਬ ਦੇ ਉਹਦੇ ਯਾਰ।
ਹੂੰ ਹੂੰ ਹੂੰ
ਹੈਂ, ਪਹਿਲਾਂ ਤਾਂ ਇਹ ਦੱਸ ਵੀ ਯਾਰ, ਤੂੰ ਆਹ ਜਿਹੜੀ ਪਿੱਛੋਂ ਬਾਂਹ ਜੀ ਫੜਦਾ ਹੈ, ਆ ਦਿਖਾ ਦੀ ਆਪਾਂ ਲੋਕਾਂ ਨੂੰ, ਇਹ ਬਾਂਹ ਜੀ ਤੂੰ ਕਿਵੇਂ ਫੜੀ ਰੱਖਦਾ? ਮੇਰੇ ਤੋਂ ਨਹੀਂ ਫੜੀ ਜਾਂਦੀ, ਮੈਂ ਫੜ ਕੇ ਥੱਕ ਜਾਣਾ ਮੈਂ ਤਾਂ।
ਇਹ ਮੈਂ ਥੋੜੀ ਫੜੀ ਹੋਈ ਆ ਬਾਂਹ, ਇਹ ਤਾਂ ਸੱਚੇ ਸਤਿਗੁਰ ਨਿਰਾਲੇ ਬਾਬੇ ਨੇ ਫੜੀ ਹੋਈ ਹੈ, ਉਹਨੇ ਫੜੀ ਹੋਈ ਆ ਬਾਂਹ ਸਾਡੀ, ਸਾਨੂੰ ਕੀ ਲੋੜ ਆ ਬਾਂਹ ਫੜਨ ਦੀ।
ਹਾਂ, ਹੂੰ ਹੂੰ
ਅਸੀਂ ਕਿਸੇ ਤੇ ਆਸ ਨਹੀਂ ਰੱਖਦੇ, ਅਸੀਂ ਤਾਂ ਸੱਚੇ ਸਤਿਗੁਰ ਨਿਰਾਲੇ ਬਾਬੇ ਤੇ ਆਸ ਰੱਖਦੇ ਹਾਂ।
ਹੂੰ, ਅੱਛਾ, ਮਤਲਬ ਜਦੋਂ ਰਾਤ ਨੂੰ ਸੌਂਦਾ ਉਦੋਂ ਫਿਰ ਉਦੋਂ ਵੀ ਬਾਂਹ ਹੀ ਰੱਖਦਾ ਪਿੱਛੇ ਕੀ ਛਡਾ ਲੈਣਾ?
ਹਾਂ, ਉਹੀ ਹੈ ਦਾਣੇ ਦੇਣ ਵਾਲਾ, ਹਰੇਕ ਚੁੰਝ ਨੂੰ ਉਹ ਦਾਣਾ ਦਿੰਦਾ। ਨਾ ਉਦੋਂ ਤਾਂ ਉਹ ਐਂ ਹੋ ਜਾਂਦੀ ਨਾ, ਛੁਡਾ ਲੈਂਦੇ ਆ ਤਾਂ ਐਂ ਵੀ ਉਹਦਾ ਹੱਥ ਆ ਸਾਡੇ ਸਿਰ ਤੇ ਬਸ।
ਅੱਛਾ, ਜਦੋਂ ਜਾਗ ਆਈਂਦੀ ਹੱਥ ਫਿਰ ਪਿੱਛੇ ਪਾ ਲੈਂਦਾ ਆਪੇ।
ਹਾਂ ਹਾਂ,
ਹੈਂ, ਕਿਆ ਬਾਤ ਆ ਯਾਰ। ਤੇ ਯਾਰ ਇੱਕ ਮੈਂ ਤੇਰੇ ਕੋਲ ਹੋਰ ਗੱਲ ਸੁਣੀ ਹੈ, ਕਹਿੰਦੇ ਵੀ ਤੇਰੇ ਕੋਲ ਇੱਕ 35,000 ਦਾ ਸੰਗਤਰ ਹੈ।
ਮੇਰੇ ਕੋਲੇ ਹੈਗਾ। ਹਾਂ ਹੈਗਾ ਮੇਰੇ ਕੋਲੇ।
ਹੈਂ, ਮੈਂ ਵੀ ਸੁਣਿਆ ਕਿ ਤੂੰ ਮੈਸ ਵੇਚ ਕੇ ਲੈਤਾ ਦੀ ਉਹ, ਉਹਦੀ ਪੂਰੀ ਗੱਲ ਦੱਸ ਕੀ ਹੈ।
ਮੈਂ ਉਹਦੀ ਪੂਰੀ ਗੱਲ ਤਾਂ ਐਂ ਸੀਗੀ, ਡੇਰੇ 'ਚ ਪੂਰਨਮਾਸੀ ਵਾਲੇ ਦਿਨ ਬਾਬਾ ਜੀ ਤੜਕੀ ਉੱਠਿਆ ਨਾ ਅੰਮ੍ਰਿਤ ਵੇਲੇ, ਬਾਬਾ ਜੀ ਨੇ ਬੁਰਸ਼ ਵੀ ਨਹੀਂ ਕਰਿਆ, ਦੇਖ ਲੈ ਹੈਂ, ਐਡੇ ਮਹਾਂਪੁਰਸ਼ਾਂ ਨੇ ਬਿਨਾਂ ਬੁਰਸ਼ ਕਰੇ ਕੇਨੂ ਵਾਲੇ ਬਾਗ ਕਨੀ ਹੋਲੇ ਜਾ ਕੇ ਐ ਜਿਹੜੇ ਕੇਨੂ ਤੇ ਹੱਥ ਲਾਤਾ, ਉਹ ਸੇਵਾਦਾਰਾਂ ਨੇ ਹੀ ਚੱਕ ਕੇ ਸਾਂਭਤਾ।
ਹੂੰ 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 ਹੂੰ, ਹਾਂ ਹਾਂ
ਇਹ ਕਹਿੰਦੇ ਇਹ ਤਾਂ ਕਿਸੇ ਭਾਗਾਂ ਵਾਲੇ ਨੂੰ ਹੀ ਜਾਊ।
ਹਾਂ, ਮਤਲਬ ਕਿ ਜਿਹੜੀ ਫਾੜੀਆਂ ਫਾੜੀਆਂ ਤਰ ਗਈਆਂ।
ਮੈਂ ਹਾਂ ਫਾੜੀਆਂ ਫੜ, ਉਹ ਕਹਿੰਦਾ ਕਹਿੰਦੇ ਵੀ ਭਾਗਾਂ ਵਾਲੇ ਨੂੰ ਜਾਊ।
ਹੂੰ
ਮੈਂ ਕਿਹਾ ਫਿਰ ਆਪਾਂ ਪੱਗੜਾ ਇੰਨਾ ਟਾਈਮ ਹੋ ਗਿਆ ਮਨਾ ਤੇ ਨੂਰੇ, ਆਪਣੇ ਤੋਂ ਭਾਗਾਂ ਵਾਲਾ ਕੌਣ ਹੋਊਗਾ।
ਹੂੰ
ਉਹਦਾ ਦੋ ਭੈਣਾਂ ਨੂੰ ਪਤਾ ਲੱਗ ਗਿਆ ਜਾਖਲ ਦੀਆਂ ਨੂੰ, ਉਹਨਾਂ ਨੇ 12-12 ਹਜ਼ਾਰ ਪਾ ਕੇ ਪਤਾ ਨਹੀਂ ਕਿਵੇਂ 25,000 ਲਾਤਾ।
ਹੂੰ, ਅੱਛਾ
ਡੁੱਕਤਾ ਮੈਂ ਤਾਂ 35,000 ਚ, ਮੈਂ ਥੋੜੀ ਛੱਡੂੰਗਾ ਹੁਣ, ਸਾਰੀ ਉਮਰ ਦਾ ਲੰਘ ਗਈ ਉਰੇ ਡੇਰੇ 'ਚ ਸੇਵਾ ਕਰਦੇ ਨੂੰ, ਜੇ ਸੰਤਰਾ ਹੱਥੋਂ ਲੰਘ ਗਿਆ ਮੈਂ ਫੇਰ ਫਾਇਦਾ ਨਹੀਂ।
ਅੱਛਾ, ਹੂੰ,
ਬਾਕੀ ਉਹ ਵੀ ਬੇਇੱਜ਼ਤੀ ਦੀ, ਅਗਲਾ ਕਹਿੰਦਾ ਵੀ ਆਮ ਪਬਲਿਕ ਚੋਂ ਬੰਦਾ ਲੈ ਗਿਆ, ਵੀ ਬਲਾਕ ਪ੍ਰਧਾਨ ਨੂੰ ਮਿਲਿਆ ਨਹੀਂ ਹੈਗਾ।
ਠੀਕ ਹੈ ਠੀਕ ਹੈ। ਆਹਾ, ਇਹ
ਇਹਨੂੰ ਹੱਥ ਨਾ ਲਾ ਯਾਰ, ਹੁਣ ਤਾਂ ਤੂੰ ਜੂਠੇ ਮਿੱਠੇ ਹੱਥ ਨੇ ਤੇਰੇ, ਇਹਨੂੰ ਕਿਉਂ ਹੱਥ ਲਾਉਣਾ? ਇਹ ਬਲਾਕ ਪ੍ਰਧਾਨ ਦਾ ਇਹ।
ਅੱਛਾ
ਹਾਂ, ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਚੇਅਰਮੈਨ, ਤਿੰਨ ਬੰਦੇ ਲਾਉਂਦੇ ਨੇ ਬਾਬੇ ਨੂੰ ਲੋੜ ਨਹੀਂ।
ਅੱਛਾ, ਦੋ ਕੁ ਗੱਲਾਂ ਜੇ ਪੁੱਛਣੀਆਂ ਨੇ ਯਾਰ, ਪੁੱਛ ਲੈ, ਕਾੜੀਆਂ ਜਿਹੀਆਂ ਗੱਲਾਂ ਨੇ ਥੋੜ੍ਹੀਆਂ ਜਿਹੀਆਂ।
ਪੁੱਛ ਲੈ, ਕੋਈ ਗੱਲ ਨਹੀਂ, ਪਿੰਡ ਦਾ ਮੁੰਡਾ।
ਹੈਂ, ਮੈਂ ਸੁਣਿਆ ਕਹਿੰਦੇ ਤੂੰ ਆਪਦੀ ਤੀਵੀਂ ਕਹਿੰਦੇ ਡੇਰੇ ਛੱਡ ਰੱਖੀ ਹੈ, ਉਹ 'ਚ ਕੀ ਰਾਜ ਆ ਯਾਰ?
ਨਹੀਂ ਐ ਡੇਰੇ ਨਹੀਂ, ਮੈਂ ਤੈਨੂੰ ਦੱਸਦਾ ਜੱਸੀ, ਮੈਂ ਡੇਰੇ ਆਏ ਨਹੀਂ ਛੱਡੀ।
ਹੂੰ ਹੂੰ
ਉਹ ਅਸਲ 'ਚ ਉਹ ਉੱਥੇ ਹੀ ਰਹਿੰਦੇ, ਉਹਨਾਂ ਦਾ ਵੀ ਪਰਿਵਾਰ ਆਉਂਦਾ ਸੀ, ਸਾਡਾ ਵੀ ਪਰਿਵਾਰ ਜਾਂਦਾ ਸੀ, ਉਧਰੋਂ ਮੈਂ ਜਾਂਦਾ ਹੁੰਦਾ ਸੀ।
ਹੂੰ
ਸਾਰੀਆਂ ਭੈਣਾਂ ਉਹ ਉੱਥੇ ਹੀ ਰਹਿੰਦੀ ਤੇ ਪਹਿਲਾਂ ਤਾਂ ਭੈਣਾਂ ਹੀ ਸੀਗੀਆਂ।
ਹੂੰ
ਉਦੋਂ ਬਾਬਾ ਜੀ ਇੱਕ ਦਿਨ ਕਹਿੰਦੇ ਵੀ ਹੁਣ ਜਿੰਨਾਂ ਦੀ ਭਾਈ ਸੰਗਤਾਂ 'ਚੋਂ ਜਿੰਨਾਂ ਦੀ ਉਮਰ ਹੋ ਗਈ ਵਿਆਹ ਕਰਾਂਗੇ ਆਪਾਂ, ਵਿਆਹ 10 ਭੈਣਾਂ ਦਾ ਵਿਆਹ ਕਰਾਂਗੇ, ਵੀ ਕੌਣ ਕਰਾਊਗਾ, ਵੀ ਕੋਈ ਜਿਗਰੇ ਵਾਲਾ ਦੱਸੋ।
ਹੂੰ ਹੂੰ ਹੂੰ
ਮੈਂ ਕਿਹਾ ਬਾਬਾ ਜੀ ਜੇ ਤੁਹਾਡੀ ਆਗਿਆ ਹੋਵੇ, ਮੈਂ ਕਿਹਾ ਮੈਂ ਕਰਾਊਂਗਾ।
ਹੂੰ
ਚੱਲ ਆਮਣੋ ਸਾਹਮਣੇ ਕਰਤੇ, ਮੇਰੇ ਸਾਹਮਣੇ ਜੱਸੀ ਆ ਗਈ ਕੁਦਰਤੀ।
ਹੂੰ ਹੂੰ
ਮੈਨੂੰ ਕਹਿੰਦੇ ਵੀ ਪਸੰਦ ਹੈ। ਮੈਂ ਕਿਹਾ ਜੇ ਪਸੰਦ ਨਾ ਵੀ ਹੋਵੇ ਬਾਬਾ ਜੀ, ਹੁਣ ਜਦੋਂ ਤੁਸੀਂ ਬਖਸ਼ਤਾ ਜਿਹੜਾ ਕੁਛ,
ਹੂੰ। ਹਾਂ, ਉਹ ਬਾਬੇ ਨੂੰ ਪਸੰਦ ਆ, ਤੈਨੂੰ ਪਸੰਦ, ਇੱਕੋ ਹੀ ਗੱਲਬਾਤ ਆ।
ਹਾਂ ਹਾਂ ਮੈਂ ਤੁਸੀਂ ਬਖਸ਼ਤਾ, ਵਿਆਹ ਹੋ ਗਿਆ ਮੇਰਾ।
ਹਾਂ
ਤੜਕੀ 12 ਵਜੇ ਨੂੰ ਵਿਆਹ ਹੋ ਗਿਆ।
ਹਾਂ
ਚਾਹ ਪਾਣੀ ਪੀਤਾ ਸੀ ਇਕੱਠਿਆਂ ਨੇ, ਹੱਥ ਨੇ ਮੈਨੂੰ ਕਹਿੰਦੇ ਜਾ ਬੱਗੜਾ ਘਰੇ ਤੂੰ ਤਾਂ।
ਹਾਂ। ਕਿਉਂ?
ਬਸ ਵਿਆਹ ਹੋ ਗਿਆ, ਵਿਆਹ ਰਸਮ ਆ ਇੱਕ ਦੁਨੀਆ ਦੀ ਰਸਮ ਆ, ਵਿਆਹ ਹੋ ਗਿਆ। ਹੁਣ ਉਹ ਤਾਂ ਪਹਿਲੀ ਉੱਥੇ ਰਹਿੰਦੀ ਸੀ, ਮੈਂ ਵੀ ਰਹਿੰਦਾ ਸੀਗਾ।
ਅੱਛਾ, ਉਹਦੀ ਡਿਊਟੀ ਕਿੱਥੇ ਲੱਗੀ ਉੱਥੇ?
ਉਹਦੀ ਡਿਊਟੀ ਉਹ ਵੀ ਤੁਹਾਨੂੰ ਦੱਸਦਾ, ਉਹ ਵੀ ਮੇਰੇ ਕਰਮ ਖੁੱਲ ਗਏ।
ਹਾਂ
ਪਹਿਲਾਂ ਉਹ ਬਬੀਤਾ ਭੈਣ ਜੀ ਦੀ ਸੀ ਉੱਥੇ ਗੁਫਾ 'ਚ ਡਿਊਟੀ ਕਾਸ਼ੀਪੁਰ ਨਿਰਾਲੇ ਬਾਬੇ ਦੇ ਜਮਾ ਨਾਲ।
ਹਾਂ ਹਾਂ। ਹੂੰ
ਉਹਦੇ ਪਿੱਤੇ 'ਚ ਪਥਰੀ ਪੁਥਰੀ ਹੋ ਗਈ ਭੈਣ ਦੇ, ਜੱਸੀ ਨੂੰ ਮੌਕਾ ਮਿਲ ਗਿਆ, ਉੱਥੇ ਰਹਿ ਗਈ।
ਹੂੰ ਹੂੰ।
ਮੈਂ ਤਾਂ ਕਦੀ ਜਾਂਦਾ 6 ਮਹੀਨਿਆਂ ਬਾਅਦ ਉੱਥੇ, ਉਹਨੂੰ 6 ਮਹੀਨਿਆਂ ਬਾਅਦ ਮਿਲਦਾ ਹੂੰ, ਮੈਂ ਮਹੀਨੇ ਕੁ ਬਾਅਦ ਵਗ ਜਾਂਦਾ ਉੱਥੇ, ਜਿਹੜਾ ਮਾਰਿਆ ਆਉਣਾ ਹੁੰਦਾ।
ਅੱਛਾ ਅੱਛਾ। ਹੂੰ। ਯਾਰ ਤੇਰੇ ਜਿਹੜੇ ਤੇਰੇ ਬਾਬੇ ਦੇ ਤੂੰ ਭਜਨ ਦੇ ਗਾਉਣਾ ਹੁੰਦਾ ਯਾਰ, ਬੜਿਆ ਭਜਨ ਜਿਹਾ ਗਾ ਕੇ ਸੁਣਾ ਦੇ ਯਾਰ ਕੋਈ ਆਏ।
ਭਜਨ ਸੁਣਾ ਦਿੰਦਾ, ਰਾਤ ਆਇਆ ਇੱਕ ਨਵਾਂ 60 ਮਿਲੀਅਨ ਵਗ ਗਿਆ ਕਹਿੰਦੇ YouTube ਤੇ।
ਹਾਂ, ਚੱਲ ਆਪਣੇ ਦਰਸ਼ਕਾਂ ਨੂੰ ਸੁਣਾ ਭਜਨ ਫਿਰ ਥੋੜ੍ਹਾ ਜਿਹਾ।
ਉਹ ਤਾਂ ਆਇਆ ਕਹਿੰਦਾ ਹਾਂ ਹਾਂ ਮੈਂ ਤੇ ਨਿਰਾਲਾ, ਹਾਂ ਹਾਂ ਮੈਂ ਤੇ ਨਿਰਾਲਾ ਨੇਚਰ ਦੇ ਆ ਡਿੱਟੋ ਜਹੇ, ਆਪਾਂ ਤੜਕੇ ਲੜਕੇ ਆਥਣੇ ਇੱਕੋ ਜੇ, ਆਪਾਂ ਤੜਕੇ ਲੜਕੇ ਆਥਣੇ ਇੱਕੋ ਜੇ। ਬਹੁਤ ਹੁੰਦੇ ਨੇ ਉਹ ਵੀ, ਉਹ ਕਿੰਨਾ ਦਾ ਚੱਲਿਆ ਆਹੋ, ਕੋਈ ਕੀਲ ਸਪੇਰਾ ਲੈ ਜੂਗਾ ਭੈਣ ਨਾਗ ਸਾਂਭ ਲੈ ਜ਼ੁਲਫਾਂ ਦੇ ਕੋਈ ਕੀਲ।
ਕਿਹੜਾ? ਕਿਉਂ ਤੁਸੀਂ ਫੱਦੂ ਬਣਾਈ ਜਾਂਦੇ ਲੋਕਾਂ ਨੂੰ ਭਲਾ?
ਕਿਉਂ ਅਸੀਂ ਕਾਹਦਾ ਫੁੱਦੂ ਬਣਾਉਂਦੇ ਹੋ?
ਹੈ ਇਹ ਗਾਣੇ ਤੇਰੇ ਨਿਰਾਲੇ ਬਾਬੇ ਦਾ ਇਹ?
ਨਿਰਾਲੇ ਬਾਬੇ ਦਾ ਹੀ ਹੈ
ਮੇਰਾ ਸਾਲਿਆ ਜੱਜੀ ਬੈਸ ਦਾ ਗਾਣਾ ਇਹ ਹੈ।
ਉਹ ਯਾਰ।
ਬੰਦਾ ਇੰਨੀ ਮਿਹਨਤ ਕਰਕੇ ਰਹਿ ਜਾਂਦਾ, ਤੁਸੀਂ ਭੈਣ ਦੇ ਉਹਨੇ ਕਿਹਾ, ਕਹਿੰਦਾ ਵੀ ਨਾਗ ਸਾਂਭ ਲੈ ਜ਼ੁਲਫ ਤਾਂ ਬਸ ਕੱਲਾ ਭੈਣ ਜੋੜਤਾ ਮੂਹਰੇ ਕਹਿੰਦੇ ਗਾਣਾ।
ਪਹਿਲਾਂ ਭੈਣ ਦੀ ਇਹਨੇ ਬਿੱਲੋ ਕੁੜੇ ਜਾਨ ਇਹ ਮਗਰੋਂ ਲਾਉਂਦੇ ਨੇ ਗਾਣਿਆਂ 'ਚ, ਕੰਪੋਜੀਸ਼ਨਾਂ ਤਾਂ ਉੱਥੇ ਬਣਦੀਆਂ ਨੇਗੀਆਂ।
ਹਾਂ ਹਾਂ।
ਮੈਨੂੰ ਕੀ ਹੁਣ ਪਤਾ ਹੀ ਨਹੀਂ, ਉਮਰ ਲੰਘ ਗਈ ਮੇਰੀ ਉੱਥੇ। ਸਾਰਾ ਅੰਮ੍ਰਿਤਮਾਨ ਹੋਰੀ ਸਾਰੇ ਉੱਥੋਂ ਹੀ ਦੇਖਦੇ ਨੇ ਜਿਹੜਾ ਨਵਾਂ ਗਾਣਾ ਚੱਕ ਕੇ ਇੱਕ ਜੱਸ ਬਾਜਵੇ ਹੋਰੀ।
ਓਏ ਤੁਸੀਂ ਉਹ ਬੱਗੜਾ ਕੁਛ ਨਹੀਂ ਹੈਗਾ ਉੱਥੇ, ਉਹ ਮਲੰਗ ਬੰਦੇ ਕੋਲੇ ਛੱਡ ਦੋ ਖੜਾ ਉਹ ਮਲੰਗ ਬੰਦੇ ਦਾ। ਸਾਲੇ ਉਹ ਤੀਵੀਆਂ ਥੋਡੀਆਂ ਡੇਰੇ ਚ ਲਈ ਬੈਠਾ ਉਹ।
ਉਹ ਬਈ ਸਾਹਿਬ ਨਾਲ ਗੱਲ ਕਰ, ਮੇਰੀ ਗੱਲ ਸੁਣ।
ਹੁਣ ਤੈਨੂੰ ਇੰਨਾ ਪਤਾ ਡੇਰੇ, ਤੈਨੂੰ ਪਤਾ ਡੇਰੇ 'ਚ ਕੀ ਕੁਛ ਹੁੰਦਾ, ਕੀ ਕੁਛ ਹੁੰਦਾ?
ਕੀ ਹੁੰਦਾ ਹੈਗਾ? ਪੁੰਨ ਦੇ ਕੰਮ ਹੁੰਦੇ ਨੇਗੇ ਡੇਰੇ 'ਚ,
ਛੁਣ ਛਣਾ ਹੁੰਦਾ। ਕਿਹੜਾ ਪੁੰਨ ਦਾ ਕੰਮ ਕਰਿਆ ਨੇ ਹੁਣ ਤੱਕ ਓਏ?
ਬਥੇਰੇ ਕੰਮ ਕਰਦਾ ਤੂੰ।
ਕਿਹੜਾ ਪੁੰਨ ਦਾ ਕੰਮ ਕਰਤਾ?
ਮਾੜਾ ਮੇਰੇ ਨਾਲ ਹਿਸਾਬ ਨਾਲ ਗੱਲ ਕਰ, ਮੈਂ ਤੇਰੇ ਪਿੰਡ ਦੇ ਬੰਦੇ ਕਰਕੇ ਖੜ ਗਿਆ, ਮੇਰੀ ਗੱਲ ਸੁਣ ਲੈ।
ਕਿਹੜਾ ਪੁੰਨ ਦਾ ਕੰਮ ਕਰਤਾ? ਮੇਰੀ ਗੱਲ ਸੁਣ ਲੈ, ਕੈਮਰਾ ਚੱਲ, ਤੂੰ ਦੱਸ ਦੇ ਕਿਹੜਾ ਪੁੰਨ ਦਾ ਕੰਮ ਹੁੰਦਾ ਇੱਥੇ?
ਪੁੰਨ ਦਾ ਕੰਮ ਕਿੰਨੇ ਪੁੰਨ ਦੇ ਕੰਮ ਕਰਦਾ? ਖੂਨਦਾਨ ਕੈਂਪ ਬਾਬਾ ਜੀ ਲਾਉਂਦੇ ਨੇ, ਠੀਕ ਹੈ?
ਹਾਂ ਹਾਂ
ਬੱਚਿਆਂ ਨੂੰ ਪੜ੍ਹਾਈਆਂ ਮੁਫਤ ਬਾਬਾ ਜੀ ਉਹ ਕਰਦੇ ਨੇ, ਦਵਾਉਂਦੇ ਨੇ ਉੱਥੇ।
ਹਾਂ। ਅੱਛਾ।
ਰਾਤ ਨੂੰ ਭਿਖਾਰੀਆਂ ਨੂੰ ਪਤਾ ਨਹੀਂ ਲੱਗਦਾ ਕਦੋਂ ਉੱਤੇ ਕੰਬਲ ਪੈ ਗਏ, ਫੁੱਟਬਾਲ ਤੇ ਪਏ ਪਏ ਨੇ।
ਉਹ ਜਿਹੜੇ ਕੰਬਲ ਆਉਂਦੇ ਨੇ ਮੇਰੇ ਸਾਲੇ, ਤੁਹਾਡੀਆਂ ਜੇਬਾਂ 'ਚ ਜਾਂਦੇ ਨੇ ਪੈਸੇ ਉਹ।
ਸਾਡੇ ਕੋਲੇ ਆਉਂਦੇ ਆਉਂਦੇ ਵੀ ਦਿੰਦਾ ਵੀ ਉਹੀ ਹੈ, ਬਾਬਾ ਜੀ ਦੀ ਕਿਰਪਾ ਨਾਲ ਹੀ ਉਹਨਾਂ ਨੇ।
ਮੂਰਖੋ, ਤੁਹਾਡੀਆਂ ਜੇਬਾਂ 'ਚ ਜਾਂਦੇ ਨੇ। ਛਣਾ ਦਿੰਦਾ ਉਹ ਤੁਹਾਨੂੰ, ਕਿਹੜਾ ਦਿੰਦਾ ਓਏ?
ਬਾਈ ਹਿਸਾਬ ਨਾਲ ਗੱਲ ਕਰ, ਮੈਂ ਹੁਣ ਲਾ ਕੇ ਹੁਣ ਸਿੱਟ ਦੂੰਗਾ ਆਪਦਾ।
ਸ਼ਾਇਦ ਕੋਈ ਛੱਡਦੇ ਆ। ਮੇਰੀ ਗੱਲ ਪੂਰੀ ਗੱਲ ਕਰਕੇ ਫੇਰ ਜਾਣੇ, ਹਲੇ ਮੇਰੀ INTERVIEW ਵਿਚਾਲੇ ਪਈ ਹੈ, ਸਮਝ ਗਿਆ ਮੇਰੀ ਗੱਲ? ਮੇਰੇ ਨਾਲ ਪੂਰੀ ਪਹਿਲਾਂ ਗੱਲਬਾਤ ਕਰ
ਮੇਰੀ ਗੱਲ ਸੁਣ, ਲੋਕ ਦੇਖਦੇ ਨੇ, ਮਾੜਾ ਮੇਰੇ ਨਾਲ ਹਿਸਾਬ ਨਾਲ ਗੱਲ ਕਰ, ਕੋਈ ਹੋਰ ਹੀ ਨਾ ਗੱਲਾਂ ਹੀ ਕਹੀ ਜਾ।
ਹਿਸਾਬ ਨਾਲ ਹਲੇ। ਚੰਗਾ ਮੈਨੂੰ ਚੱਲ ਇਹ ਦੱਸ ਦੇ, ਜਿਹੜਾ ਉਹ ਤੁਹਾਨੂੰ ਨਾਮ ਜਾਂ ਦੱਸਦੇ ਨੇ ਉਹ ਕੀ ਹੁੰਦਾ ਜਿਹੜਾ ਕੰਨ 'ਚ ਤੈਨੂੰ ਕੰਨ 'ਚ ਸੁਣਾਉਂਦੇ ਨੇ?
ਉਹ ਐ ਚੁੱਪ ਕਰ ਜਾ ਬਸ, ਉਰੀ ਚੁੱਪ ਕਰ ਜਾ। ਉਹ ਐ ਥੋੜੀ ਦੱਸਦੇ ਹੁੰਦੇ ਨੇਗੇ।
ਕਿਉਂ?
ਹਾਂ,
ਓਹੋ ਵਾਹਿਗੁਰੂ,
ਹਵਾ ਚੱਲਦੀ ਹੈ ਨਾ।
ਹੁਣ ਐ ਨਾ ਕਹਦੀ ਕਿਤੇ ਨਿਰਾਲੇ ਨੇ ਯਾਦ ਕਰ ਲਿਆ।
ਨਿਰਾਲੇ ਨੇ ਵੀ ਹੋ ਸਕਦਾ, ਤੂੰ ਤਾਂ ਮਨਮੁਖ ਹੋਗੇ ਉਹਦੇ, ਜਿਵੇਂ ਪੂਰਾ ਚਾਚਾ ਮਨਮੁਖ, ਚਾਚੀ ਡੇਰੇ ਜਾਂਦੀ ਐ।
ਤੇਰੇ ਮੇਰੇ ਸਾਲੇ ਜਿਹੜੇ ਪੂਰਾ ਡਾਂਗਾ ਲਾਉਂਦਾ, ਸਹੀ ਲਾਉਂਦਾ ਤੇਰੇ ਹੈ।
ਉਹ ਮੈਂ ਕਿਹੜਾ ਉਹਦਾ ਗੁੱਸਾ ਕਰਦਾ, ਮੇਰੇ ਪਿਓਾਂ ਵਰਗਾ।
ਤੂੰ ਮੇਰੇ ਇੱਕ ਮੇਰੀ ਗੱਲ ਸੁਣ, ਤੇ ਤੇਰੇ ਕੋਲ ਜ਼ਮੀਨ ਕਿੰਨੀ ਆ ਓਏ?
ਮੇਰੇ ਕੋਲੇ ਪੌਣਾ ਕਿੱਲਾ, ਪੌਣਾ ਕਿੱਲਾ
ਹੈ ਪੌਣੇ ਕਿੱਲੇ ਤੇ ਕਦੇ ਮੇਰਾ ਸਾਲਾ ਕੋਈ ਬੀਜ ਕੇ ਦੇਖਿਆ?
ਬੀਜ ਕੇ
ਐਡਾ ਦੱਬ ਹੋ ਰਹੀ ਹੈ ਤੇਰੇ ਚੋਂ ਬਾਣ ਚ,
ਦੱਬ ਕੋ ਕਣਕ ਬੀਜੀ ਹੋਈ ਆ, ਗੁੱਲੀ ਡੰਡਾ ਮਾੜਾ ਮੋਟਾ ਹੋ ਜਾ।
ਉਹ ਕਣਕ ਦਾ ਦੀਂਦੀ ਨਹੀਂ ਭੈਣ ਚ, ਗੁੱਲੀ ਡੰਡਾ ਦਿਖੀ ਜਾਂਦਾ ਚ ਯਾਰ।
ਸਪਰੇਅ ਕਰਨ ਦਾ ਟਾਈਮ ਨਹੀਂ ਲੱਗਦਾ ਬਾਈ, ਹੁਣ ਡੇਰੇ 'ਚ ਮੈਂ ਜ਼ਿੰਮੇਵਾਰੀਆਂ ਸਾਂਭਾਂ, ਉਹੀ ਨਹੀਂ ਮਿਲਦਾ। ਪਬਲਿਕ ਤਰਸਦੀ ਐ ਇਹਨੂੰ ਵੀ ਬਲਾਕ ਪ੍ਰਧਾਨ ਬਣ ਜੀਏ।
ਉਹ ਕਿਹੜਾ ਤਰਸਦੀ ਆ ਮਲੰਗ ਬੰਦੇ ਨੂੰ ਉਹ ਯਾਰ, ਫਿਲਮਾਂ ਉਹ ਬਣਾਉਂਦਾ ਗੰਦੀਆਂ ਮੰਦੀਆਂ ਹੈ।
ਗੰਦੀ ਮੰਦੀ ਕਾਹਦੀ ਐ?
ਹੋਰ ਕਿਹੜੀ ਬਣਾਤੀ ਉਹਨੇ ਧਾਰਮਿਕ ਨੇ?
ਜੇ ਗੰਦੀ ਮੰਦੀ ਆ ਭਾਈ, ਤੈਂ ਕਿਹੜੀ ਬਣਾਈ ਐ?
ਕਿਹੜੀ ਬਣਾਈ ਹੈ ਧਾਰਮਿਕ ਦੱਸ ਨੇ ਤੂੰ?
ਤੂੰ ਕਹਿੰਦਾ ਮੈਂ ਉਰੇ ਚੰਡੀਗੜ੍ਹ,
ਮੇਰੀ ਗੱਲ, ਮੇਰੇ ਕੰਮ ਬਾਰੇ ਨਹੀਂ ਤੂੰ ਬੋਲਦਾ। ਮੈਂ ਤਾਂ ਛੋਟੀਆਂ ਮੋਟੀਆਂ ਫਿਲਮਾਂ ਬਣਾ ਕੇ ਟਾਈਮ ਪਾਸ ਕਰਦਾ।
ਫਿਰ ਸਾਡੇ ਬਾਬੇ ਬਾਰੇ ਵੀ ਨਾ ਬੋਲੀ,
ਉਹ ਸੋਤੋਂ ਹੀ ਪੈਸੇ ਲੈ ਕੇ ਸੋਡੀਆਂ ਬਣਾਈ ਜਾਂਦਾ ਉਹ।
ਸਾਡੀ ਆ ਭਾਵੇਂ ਜਿੰਦ ਕੱਢ ਲੈ ਸਾਡੀ, ਨਿਰਾਲੇ ਨੂੰ ਮੰਦਾ ਨਾ ਬੋਲੀ।
ਤੁਹਾਡੋ ਮੇਰੀ ਗੱਲ ਸੁਣਾ, ਤੁਸੀਂ ਕਰੋੜਾਂ ਰੁਪਏ ਜੋੜੇ, ਕਰੋੜਾਂ ਰੁਪਏ ਜੋੜਦਾ ਉਹ, ਤੁਸੀਂ 1 ਰੁਪਈਆ ਰੋਜ਼ ਦੇ ਉਹਦੇ ਨਾਂ ਦਾ ਗੱਲੇ 'ਚ ਪਾਉਣੇ ਹੋ, ਤੈਨੂੰ ਪਤਾ?
ਪਾਉਣੇ ਅਸੀਂ 10-10 ਰੁਪਏ ਪਾ ਮੈਂ ਤਾਂ।
ਹਾਂ, ਫਿਰ ਡੇਲੀ ਬੰਦੇ ਨੂੰ ਕਰੋੜਾਂ ਰੁਪਏ ਬਣੀ ਜਾਂਦੇ ਨੇ ਯਾਰ। ਹੈ
ਫਿਰ ਲਾਉਂਦਾ ਵੀ ਆ ਪੁੰਨ ਦੇ ਕੰਮਾਂ ਤੇ, ਕੋਈ ਲਾਉਣ ਵਾਲਾ ਵੀ ਚਾਹੀਦਾ ਤਾਂ ਦੁਨੀਆ ਕੋਲੇ, ਅੰਬਾਨੀਆਂ ਅਡਾਨੀਆਂ ਕੋਲੇ ਲੱਖਾਂ ਰੁਪਈਆ ਪਿਆ।
ਤੂੰ ਕੀ ਮੰਨਦਾ ਨੂੰ? ਤੂੰ ਨਿਰਾਲੇ ਬਾਬੇ, ਤੁਸੀਂ ਨਿਰਾਲੇ ਬਾਬੇ ਨੂੰ ਕੀ ਮੰਨਦੇ ਹੋ?
ਅਸੀਂ ਤਾਂ ਪਰਮਾਤਮਾ ਮੰਨਦੇ ਆ ਵੀ ਇਹੀ ਆ ਸਾਰਾ ਕੁਝ, ਇਹੀ ਆ।
ਕਿਹੜਾ? ਤੂੰ ਐ ਦੱਸ, ਪਰਮਾਤਮਾ ਨੇ ਤੁਹਾਡੇ ਚਮਤਕਾਰ ਕੀ ਕੀਤਾ ਹੁਣ ਤੱਕ, ਦੱਸ ਦੇ।
ਚਮਤਕਾਰ ਮੈਂ 100 ਸੁਣਾ ਦੂੰ, ਮੈਂ ਤੈਨੂੰ ਕਿਉਂ ਦੱਸਾਂ?
ਕਿਹੜਾ ਕਰਿਆ? ਕਿਹੜਾ ਦੱਸੇ, ਦੱਸ।
ਤੂੰ ਤਾਂ ਉਰੇ ਮੈਂ ਤਾਂ ਊਈਂ ਉਲਝਾ ਕੇ ਖੜ ਗਿਆ ਤੂੰ।
ਉਲਝਾ ਕੇ ਨਹੀਂ ਖੜ ਕੇ, ਇੰਨੇ ਲੋਕ ਦੇਖ ਰਹੇ, ਤੂੰ ਐ ਦੱਸ ਦੇ, ਇੱਕ ਚਮਤਕਾਰ ਦੱਸ ਦੇ, ਇੱਕ ਚਮਤਕਾਰ ਦੱਸ ਦੇ ਕਿਹੜਾ।
ਚਮਤਕਾਰ ਮੈਂ ਦੱਸ ਦਿੰਦਾ, ਸਤਸੰਗ ਵਾਲੀ ਸੁਣ ਲੈ ਹੁਣ ਮੇਰੀ ਗੱਲ ਸੁਣ। 2021 ਦੀ ਗੱਲ ਹੈ ਇਹ।
ਹਾਂ
ਸੰਗਤ ਤਾਂ ਆ ਗਈ ਬਾਹਲੀ ਲੱਖਾਂ ਦੇ ਹਿਸਾਬ ਨਾਲ।
ਸੁਣ ਲਿਓ ਬਾਬਿਓ, ਤੁਸੀਂ ਕਮੈਂਟ 'ਚ ਜਵਾਬ ਦਿਓ ਵੀ ਗੱਲ ਸਹੀ ਕਹਿੰਦਾ। ਹਾਂ ਦੱਸ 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 ਦੱਸ।
ਸਹੀ ਕਹੂੰਗਾ ਮੈਂ ਕਿਸੇ ਤੋਂ ਕੀ ਲੈਣਾ ਭਾਈ, ਕੋਈ ਮੰਦਾ ਕਹੇ ਚੰਗਾ ਕਹੇ।
ਹਾਂ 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 ਦੱਸ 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 ਦੱਸ।
2021 ਦੀ ਗੱਲ ਹੈ, ਸਤਸੰਗ ਦੀ ਗਈ, ਲੱਖਾਂ ਦੇ ਹਿਸਾਬ ਨਾਲ ਸੰਗਤ ਆ ਗਈ।
ਹਾਂ ਹਾਂ ਅੱਛਾ
ਕੇਲਿਆਂ ਦਾ ਪ੍ਰਸ਼ਾਦ ਵੰਡਣ ਨੂੰ ਦੋ ਟੋਕਰੇ ਕੇਲਿਆਂ ਦੇ ਕੁੱਲ। ਹਾਂ, ਅਸੀਂ ਤਾਂ ਬਾਗੇ, ਮੈਂ ਹੋ ਗਿਆ ਜ਼ਿਲ੍ਹਾ ਪ੍ਰਧਾਨ, ਚੇਅਰਮੈਨ, ਤਿੰਨੇ ਬਾਗੇ ਬਾਬਾ ਜੀ ਕੋਲੇ।
ਅੱਛਾ ਹੂੰ
ਸਾਡੇ ਤਾਂ ਮੂੰਹ ਲਮਕ ਗਏ ਤਿੰਨਾਂ ਦੇ। ਮੈਂ ਕਿਹਾ ਬਾਬਾ ਜੀ ਲੱਖਾਂ ਦੇ ਹਿਸਾਬ ਨਾਲ ਉਰੇ ਸੰਗਤ ਆ ਗਈ, ਆਪਣੇ ਕੋਲ ਖਵਾਉਣ ਨੂੰ ਤਾਂ ਹੈ ਨਹੀਂ ਕੁਛ।
ਹਾਂ
ਮੈਂ ਕਿਹਾ ਦੋ ਟੋਕਰੇ ਨੇ ਕੇਲਿਆਂ ਦੇ, ਕੀ ਕਰਾਂਗੇ?
ਹਾਂ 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 ਹਾਂ
ਮੈਂ ਕਿਹਾ ਕਿੱਧਰ ਜਾਵਾਂਗੇ? ਬਾਬਾ ਜੀ ਹੱਸ ਪਏ। ਅਸੀਂ ਹੈਰਾਨ, ਮੈਂ ਕਿਹਾ ਵੀ ਬਾਬਾ ਜੀ ਤੁਸੀਂ ਹੱਸੀ ਜਾਂਦੇ ਹੋ ਹਨਾ, ਸਾਡੇ ਤੇ ਟੈਨਸ਼ਨ ਪੈ ਰਹੀ ਹੈ।
ਹਾਂ
ਬਾਬਾ ਜੀ ਨੇ ਕੁਛ ਨਹੀਂ ਕਿਹਾ। ਬਾਬਾ ਜੀ ਕਹਿੰਦੇ ਜਾ, ਮੈਨੂੰ ਕਹਿੰਦੇ ਬੱਗੜਾ ਨਮਾਰੀ ਚੋਂ ਕਹਿੰਦੇ ਬੋਪਾ ਸਵਾਮੀ ਦਾ ਚਾਦਰਾ ਲਿਆ ਚੱਕ ਕੇ।
ਹਾਂ ਹਾਂ
ਮੈਂ ਤਾਂ ਹੁਣ ਹੁਕਮਾਂ ਦੇ ਵੱਜੇ ਹੋਇਆ, ਮੈਂ ਚਾਦਰਾ ਚੱਕ ਲਿਆ।
ਹਾਂ ਅੱਛਾ
ਮੈਨੂੰ ਕਹਿੰਦੇ ਚਾਦਰਾ ਦੋਏ ਟੋਕਰਿਆਂ ਤੇ ਦੇ ਦੇ, ਢੱਕ ਦੇ।
ਹੂੰ ਹੂੰ ਅੱਛਾ, ਉਹ ਚ ਕੇਨੂ ਉਹ ਚ ਸਭ ਬਾਗ ਲੱਗ ਗਿਆ ਉਹ ਚ ਹੈ।
ਹਾਂ, ਕੇਲੇ ਬਾਗ ਨਹੀਂ, ਕੇਲੇ ਢੱਕ ਤੇ।
ਹਾਂ ਹਾਂ
ਮੈਨੂੰ ਕਹਿੰਦੇ ਬਸ ਇਹਨੂੰ ਚੱਕਿਓ ਨਾ, ਚਾਦਰੇ ਥੱਲੋਂ ਕੇਲਾ ਕੱਢ ਲਿਆ ਕਰੋ, ਸੰਗਤ ਨੂੰ ਦੇ ਦਿਆ ਕਰੋ।
ਹਾਂ
ਕਹਿੰਦੇ ਥੁੜੂਗਾ ਨਹੀਂ, ਪ੍ਰਸ਼ਾਦ ਨਹੀਂ ਥੁੜੂਗਾ।
ਹਾਂ। ਯਾਰ ਫਟੇ ਤੁਹਾਡੇ ਮੇਰੇ ਸਾਲਿਓ ਕੰਜਰ ਦਿਓ,
ਉਹੀ ਗੱਲ, ਲੱਖਾਂ ਬੰਦਾ ਰਜਾਤਾ, ਲੱਖਾਂ ਬੰਦਾ ਰਜਾਤਾ।
ਚਾਰ ਚਾਰ ਰੋਜ਼ ਕੇਲਾ ਕੱਢ ਕੇ ਦਿੰਦਾ ਰਿਹਾ ਹੈ।
ਹਾਂ, ਉਦੋਂ ਬਾਅਦ ਜਦੋਂ ਚਾਦਰਾ ਦੁਬਾਰੇ ਚੱਕਿਆ ਮੈਂ, ਦੋ ਟੋਕਰੇ ਕੇਲਿਆਂ ਦੇ ਭਰੇ ਭਰਾਏ ਉਵੇਂ ਪਏ।
ਹੂੰ। ਉਹ ਜਾ ਓਏ ਮਲੰਗਾ, ਓਏ ਜਾ ਓਏ ਮਲੰਗੋ, ਮੇਰੇ ਸਾਲਿਓ ਕੋਈ ਕੰਮ ਦਾ ਕੰਮ ਕਰ ਲਿਆ ਕਰੋ ਕੋਈ ਚੱਜ ਦਾ।
ਜੈ ਹੋ ਜਪ ਨਾਮ ਨਿਰਾਲੇ ਬਾਬੇ ਦੀ ਜੈ ਹੋ। ਕੰਮ ਦਾ ਕੰਮ ਹੀ ਇਹ। ਤੂੰ ਤੈਂ ਕੀ ਕਰਿਆ ਲੋਕਾਂ ਵਾਸਤੇ?
ਕਿਹੜਾ ਕੰਮ ਦਾ ਕਰਦੇ ਤੁਸੀਂ ਕਰਦੇ ਹੋ ਓਏ? ਹੈ ਤੂੰ ਕੀ ਕਰਤਾ ਲੋਕਾਂ ਵਾਸਤੇ?
ਸਾਡਾ ਬਾਬਾ ਕਰਦਾ, ਅਸੀਂ ਉਹਦੇ ਮਗਰ ਚੱਲਦੇ ਹਾਂ।
ਮਕਲਾਵਾ ਕਰਦਾ ਤੇਰਾ ਬਾਬਾ, ਨਾਲੇ ਹੋਰ ਮਰੀ ਜਾਂਦਾ ਕੁੱਤੇ ਭਗਾਈ ਉਰੇ ਹੈ
ਕਮਾਲ ਆ ਯਾਰ, ਆਪ ਹੀ ਬੁਲਾ ਕੇ ਤੂੰ ਕਹਿੰਦਾ ਆਹ ਫੜੋ ਆਪਦਾ, ਆਪ ਹੀ ਬੁਲਾ ਕੇ ਤੂੰ ਕਹਿੰਦਾ ਉਹ ਕਰਦਾ ਹੈਗਾ।
ਕਰਦਾ ਨਾਲੇ ਹੋਰ।
ਉਹਨੂੰ ਮੰਦਾ ਨਾ ਬੋਲੀ, ਮੇਰੀ ਗੱਲ ਸੁਣ ਲੈ। ਮੇਰੀ ਪਿੰਡ ਵੀ ਇਹੀ ਲੜਾਈ ਹੁੰਦੀ ਹੈਗੀ, ਸਿਰ ਪਾੜਤਾ ਦੀ ਇੱਟ ਮਾਰ ਕੇ, ਤੈਨੂੰ ਪਤਾ ਨੰਬਰਦਾਰਾਂ ਵਾਲੇ ਦਾ।
ਨਾ ਫਿਰ ਪੂਰੇ ਛਿੱਤਰ ਕਿਉਂ ਖਾਣਾ ਫਿਰ ਤੂੰ?
ਪੂਰਾ ਤਾਂ ਮੇਰੇ ਪਿਓ ਵਰਗਾ ਯਾਰ। ਚੱਲ ਮਨ ਮੁੱਖ ਹਾਲੇ ਨਹੀਂ, ਉਹਨੂੰ ਮਨ ਚ ਹੈਗੀ ਕਿ ਨਾ ਪਿੰਨੀ ਪ੍ਰਸ਼ਾਦ ਦਵਾਤਾ ਬੋਲ ਕੇ ਦਿਖਾਵੇ।
ਹੂੰ।
ਉਹ ਡੇਰੇ ਜਾਇਆ ਗੁਰੂ ਭਾਜਪਾ ਚਾਚੀ ਜਾਂਦੀ ਹੈ ਜਦੋਂ ਨਿਰਾਲੇ ਬਾਬੇ ਦੇ ਕਾਸ਼ੀ ਪਰ।
ਰਾਂ ਫੜਾ ਤੂੰ ਯਾਰ, ਕਿਹੜਾ ਤੂੰ ਡੇਰੇ ਜਾਂਦਾ? ਤੂੰ ਮਲੰਗ ਬੰਦਾ ਸਰੇ ਦਾ ਇੱਥੇ ਸੜਿਆ ਹੋਇਆ ਤੂੰ, ਸੜਿਆ ਹੋਇਆ ਤੂੰ ਕੀ ਹੈ?
ਤੂੰ ਪਰਾਂ ਚੱਲ ਓਏ, ਸਾਲਾ ਸੜਿਆ ਹੋਇਆ ਤੂੰ ਹੈਗਾ।
ਤੂੰ ਕੀ ਹੈ? ਕੁੜੀ ਚੋਦਿਆ ਮਹੀਨਾ ਹੋ ਗਿਆ, 1.5 ਸਾਲ ਹੋ ਗਿਆ, ਕੱਪੜੇ ਨਹੀਂ ਬਦਲੇ ਤੈਨੇ।
ਤੂੰ ਇਹਨਾਂ ਨੂੰ ਪੁੱਛ ਲੈ,
ਹੈ ਕੀ ਦੇ ਤੇ ਨਿਰਾਲੇ ਤੇਰੇ ਓਏ? ਹੈ
ਤੈਨੂੰ ਕੀ ਪਤਾ ਇਹ ਮੇਰੇ ਲਵੇ ਪੰਜ ਨੇ, ਪੰਜ ਥਾਂ ਦਾ ਥਾਂ ਲੈਤਾ ਦੀ ਵਰਦੀ ਹੈ ਇਹ ਬਲਾਕ ਪ੍ਰਧਾਨ ਦੀ। ਇਹ ਜਦੋਂ ਜ਼ਿਲ੍ਹਾ ਪ੍ਰਧਾਨ ਬਣ ਗਿਆ ਕਾਲੀ ਵਰਦੀ ਲੱਗੂ ਤੈਨੂੰ। ਤੈਨੂੰ ਕੀ ਪਤਾ ਇਹ ਗੱਲਾਂ ਯਾਰ? ਮੈਂ ਕਿਉਂ ਦੱਸ ਭਾਈ, ਮੈਂ ਕਿ ਤੁਹਾਨੂੰ ਕਿਉਂ ਦੱਸਾਂ ਯਾਰ?
ਵਗ ਜਾ ਬਾਬਾ, ਵਗ ਜਾ, ਵਗ ਜਾ, ਵਗ ਜਾ, ਵਗ ਜਾ, ਵਗ ਜਾ, ਤੇਰੇ ਪੈਰੀਂ ਹੱਥ ਲਾਉਣਾ, ਵਗ ਜਾ, ਵਗ ਜਾ ਇੱਥੋਂ,
ਵਗ ਜਾ ਹੁਣ ਤੂੰ ਕਹਿੰਦਾ ਵਗ ਜਾ ਬਾਬਾ, ਨਾਲੇ ਮੇਰਾ ਸਤਸੰਗ ਦਾ ਟਾਈਮ ਪਰਾਂ ਚੱਲ ਯਾਰ, ਨਾਲੇ ਮੇਰਾ ਸਤਸੰਗ ਦਾ ਟਾਈਮ ਲੰਘਾਤਾ, ਹੁਣ ਕਹਿੰਦਾ ਵਗ ਜਾ।
ਵਗ ਜਾ।
ਹੁਣ ਮੈਨੂੰ ਅੱਡੇ ਤੇ ਲਾ ਕੇ ਆਈ ਆਪਦਾ।
ਕਹਿੰਦੇ ਦਾਰੂ ਪੀਣੀ
ਦਾਰੂ ਪੀਂਦੇ ਨਹੀਂ ਹੈਗੇ ਅਸੀਂ, ਦਾਰੂ ਪੀਂਦੇ ਨਹੀਂ।
ਹੈ? ਪਿਆ ਦਾ ਘੁੱਟ ਕਾ
ਨਹੀਂ ਯਾਰ,
ਦੇਖ ਲੈ।
ਦਾਰੂ ਨਹੀਂ ਹੁੰਦੀ, ਮਾਤਰਾ ਹੁੰਦੀ ਆ ਸਾਡੀ।
ਅੱਛਾ, ਮਾਦਰਾ ਪੀਵੇਗਾ?
ਹਾਂ, ਮਾਤਰਾ ਪੀ ਲਾਂ
ਠੀਕ ਹੈ। ਸੋ ਦੋਸਤੋ, ਇਹੋ ਜਿਹੇ ਮਨਮੁਖ ਬੰਦੇ ਬਹੁਤ ਤੁਰੇ ਫਿਰਦੇ ਨੇ ਜਿਹੜੇ ਆਪਦੇ ਗੁਰੂ ਤੋਂ ਮੁੱਖ ਮੋੜ ਚੁੱਕੇ ਨਾ, ਆਪਦੇ ਗੁਰੂ ਮਤਲਬ ਕਹਿਣ ਦਾ ਗੁਰੂ ਗ੍ਰੰਥ ਸਾਹਿਬ ਤੋਂ ਮੁੱਖ ਮੋੜ ਚੁੱਕੇ, ਮੰਦਰਾਂ ਤੋਂ ਮੁੱਖ ਮੋੜ ਚੁੱਕੇ, ਮਸੀਤਾਂ ਤੋਂ ਮੁੱਖ ਮੋੜ ਚੁੱਕੇ। ਇਹੋ ਜਿਹੇ ਲੋਕ ਬਹੁਤ ਉਰੇ ਤੁਰੇ ਫਿਰਦੇ ਨੇ। ਤੁਹਾਡੇ ਪਿੰਡ 'ਚ ਕਿੰਨੇ ਕਿੰਨੇ, ਕਮੈਂਟ ਕਰਕੇ ਸਾਨੂੰ ਦੱਸਿਓ।
ਯਾਰ। ਸਾਡਾ ਪਰਮਾਤਮਾ ਯਾਰ, ਤੂੰ ਕਿਉਂ ਐ ਕਿਸੇ ਨੂੰ ਕਿਉਂ ਉਹ ਕਰੀ ਜਾਂਦਾ ਹੈਗਾ? ਕੱਲ ਨੂੰ 100 ਬੰਦਾ ਦੇਖੂਗਾ, ਸਾਡੇ ਸਤਸੰਗੀ ਬਹੁਤ ਦੇਖਣਗੇ, ਨਿਰਾਲੇ ਬਾਬੇ ਦੇ ਭਗਤ ਨੇ ਜਿਹੜੇ।
ਅੱਛਾ
ਤੂੰ ਕਿਉਂ ਕਿਸੇ ਨੂੰ ਕਹਿਣਾ ਵੀ ਇਹ ਮੁੱਖ ਮੋੜ ਗਿਆ, ਉਹ ਕਰ ਗਿਆ?
ਅੱਛਾ,
ਮੇਰੀ ਮਰਜ਼ੀ ਆ ਯਾਰ। ਪਾਉਣ ਵਾਲੇ ਨੇ ਪੱਥਰਾਂ ਚੋਂ ਭਗਵਾਨ ਪਾ ਲਿਆ ਦੀਗਾ। ਮੈਂ ਮੇਰੀ ਮਰਜ਼ੀ ਹੈਗੀ,
ਕੱਟ ਦੇ, ਕੱਟ ਦੇ ਯਾਰ, ਕੱਟ ਦੇ ਬਸ, ਇਹਦਾ ਜਿਹੋ ਜਿਹਾ ਬੰਦਾ ਹੈਗਾ ਹੈਗਾ, ਵਗ ਜਾਓ।
ਮੇਰੀ ਨਾ ਭਾਈ ਯਾਰ, ਫਿਰ ਐ ਉਹ ਕਰਦਾ ਇਹ।
ਸੋ ਦੋਸਤੋ, ਵੀਡੀਓ ਦੱਸਿਓ ਕਿਵੇਂ ਲੱਗੀ। ਇਹੋ ਜਿਹੇ ਮੂਰਖ ਬੰਦੇ ਦੀ ਵੀਡੀਓ ਬਣਾਈ ਹੈ ਤੇ
ਤੂੰ ਆ ਮੂਰਖ ਤਾਂ, ਮੈਂ ਤਾਂ ਸਤਸੰਗ ਤੇ ਜਾਂਦਾ ਸੀ, ਤੂੰ ਕੀ ਕਰਦਾ ਹੈਗਾ? ਤੂੰ ਮੂਰਖ ਹੈ, ਮੈਂ ਕਹਾਂ ਮੂਰਖ।
ਤੇਰੀ ਉਹ ਭੈਣ ਦੀ ਤੇਰੀ ਜਾਨਾ ਕਿ ਨਾ।